ਜਿਹੜਾ ਅੱਜ ਦਾ ਵੋਟਰ ਹੈ, ਉਹ ਸੂਝਵਾਨ ਵੋਟਰ ਹੈ, ਕਿਉਂਕਿ ਸਾਨੂੰ ਲੋਕਤੰਤਰ ਦੇ ਵਿੱਚ ਜਿਹੜਾ VOTING ਦਾ ਰਾਈਟ ਮਿਲਿਆ ਸੀ ਕਿ ਅਸੀਂ ਜਿਹੜੀ ਸਰਕਾਰ ਬਣਾਉਣੀ ਹੈ ਲੋਕਤੰਤਰ ਦੇ ਵਿੱਚ, for the people, of the people and by the people.
ਕਿ ਸਭ ਨੇ ਵੋਟ ਜਿਹੜੀ ਹੈਗੀ ਆ ਸਰਦਾਰ ਅਮਰ ਸਿੰਘ ਨੂੰ ਪਾਉਣੀ ਹੈ। ਇਹ ਬਹੁਤ ਹੀ ਨੇਕ ਬੰਦੇ ਆ ਔਰ IAS ਅਫਸਰ ਹੈਗੇ ਆ। ਇਹ ਪਿਛਲੀ ਵਾਰ ਵੀ ਸਾਡੇ MP ਸੀਗੇ ਤੇ ਹੁਣ ਵੀ ਇਹਨਾਂ ਨੇ ਸਾਡੇ ਸਬਸਿਡੀਆਂ 'ਚ ਬਹੁਤ ਸਾਡੀ ਮਦਦ ਕਰੀ ਹੈ ਔਰ ਕਈ ਇਹਨਾਂ ਨੇ ਫਤਿਹਗੜ੍ਹ ਸਾਹਿਬ ਨੂੰ ਗ੍ਰਾਂਟਾਂ ਦਿੱਤੀਆਂ, ਜਿਹਦੇ ਕਰਕੇ ਜਿਹੜਾ ਹੈਗਾ ਫਤਿਹਗੜ੍ਹ ਸਾਹਿਬ ਡਿਸਟ੍ਰਿਕਟ ਅੱਜ ਨੁਹਾਰ ਤੇ ਹੈ, ਪਹਿਲੇ ਨੰਬਰ ਤੇ।
ਡਾ.ਅਮਰ ਸਿੰਘ ਜੀ ਨੂੰ ਤੁਸੀਂ ਹੋਰ ਕੈਂਡੀਡੇਟਾਂ ਨਾਲੋਂ ਵੱਖਰਾ ਕਿਵੇਂ ਦੇਖਦੇ ਹੋ?
ਵੱਖਰਾ ਇਸ ਕਰਕੇ ਸਮਝਦੇ ਹਾਂ ਵੀ ਉਹ ਸਾਡੇ ਵਿੱਚ ਪਹਿਲਾਂ ਵਿਚਰੇ ਹੋਏ ਆ ਔਰ ਉਹ ਬਹੁਤ ਹੀ ਵਧੀਆ ਬੰਦੇ ਆ ਔਰ ਸਾਡੇ ਕੰਮ ਆਉਂਦੇ ਰਹੇ ਆ, ਇਸ ਕਰਕੇ ਅਸੀਂ ਉਹਨਾਂ ਨੂੰ ਜ਼ਿਆਦਾ ਪਸੰਦ ਕਰਦੇ।
ਅੱਛਾ ਜੀ।
ਜੇ ਡਾਕਟਰ ਅਮਰ ਸਿੰਘ ਜੀ ਦੀ ਕੁਆਲੀਫਿਕੇਸ਼ਨ ਬਾਰੇ ਗੱਲ ਕਰੀਏ, ਇੱਕ ਗਰੀਬ ਪਰਿਵਾਰ ਚੋਂ ਉੱਪਰ ਉੱਠ ਕੇ ਉਹਨਾਂ ਨੇ MBBS ਕੀਤੀ। MBBS ਕਰਨ ਤੋਂ ਬਾਅਦ ਉਹਨਾਂ ਨੇ ਆਪਣੀ ਸਰਵਿਸ ਕਰਨ ਦੇ ਦੌਰਾਨ ਡਿਪਟੀ ਕਮਿਸ਼ਨਰ IAS ਦਾ ਐਗਜ਼ਾਮ ਕੀਤਾ। ਉਸ ਤੋਂ ਬਾਅਦ ਚੀਫ ਸੈਕਟਰੀ ਮੱਧ ਪ੍ਰਦੇਸ਼ ਦੇ ਵਿੱਚ ਲਗਭਗ 10 ਸਾਲ ਰਹੇ ਤੇ ਫੂਡ ਕਾਰਪੋਰੇਸ਼ਨ ਆਫ ਇੰਡੀਆ ਦੇ ਵਿੱਚ ਬਤੌਰ ਉਹ ਚੇਅਰਮੈਨ ਅਪੁਆਇੰਟ ਹੋਏ।
ਹੈਲੋ, ਮੈਂ ਸਾਰੇ ਫਤਿਹਗੜ੍ਹ ਨਿਵਾਸੀਆਂ ਨੂੰ ਅਤੇ ਡਿਪੂ ਹੋਲਡਰ ਵੀਰ ਭਰਾਵਾਂ ਨੂੰ ਅਪੀਲ ਕਰਦਾ ਹਾਂ, ਪ੍ਰਧਾਨ ਹੋਣ ਦੇ ਡਿਪੂ ਹੋਲਡਰ ਦੇ ਨਾਤੇ, ਕਿ ਸਭ ਨੇ ਵੋਟ ਜਿਹੜੀ ਹੈਗੀ ਆ ਸਰਦਾਰ ਅਮਰ ਸਿੰਘ ਨੂੰ ਪਾਉਣੀ ਹੈ। ਇਹ ਬਹੁਤ ਹੀ ਨੇਕ ਬੰਦੇ ਆ ਔਰ IAS ਅਫਸਰ ਹੈਗੇ ਆ। ਇਹ ਪਿਛਲੀ ਵਾਰ ਵੀ ਸਾਡੇ MP ਸੀਗੇ ਤੇ ਹੁਣ ਵੀ ਇਹਨਾਂ ਨੇ ਸਾਡੇ ਸਬਸਿਡੀਆਂ 'ਚ ਬਹੁਤ ਸਾਡੀ ਮਦਦ ਕਰੀ ਹੈ ਤੇ ਇਹਨਾਂ ਨੂੰ ਅਸੀਂ ਕੁਛ ਲੈ ਕੇ ਅਜੇ ਵੀ ਸੈਂਟਰ ਵਿੱਚ ਜਾਂਦੇ ਰਹਿੰਦੇ ਹਾਂ ਦਾਲਾਂ ਦੂਲਾਂ ਵਾਸਤੇ, ਜਿਨ੍ਹਾਂ ਦੇ ਅਸੀਂ ਆਰਡਰ ਕਰਵਾ ਕੇ ਲਿਆਏ ਹਾਂ। ਔਰ ਕਈ ਇਹਨਾਂ ਨੇ ਫਤਿਹਗੜ੍ਹ ਸਾਹਿਬ ਨੂੰ ਗ੍ਰਾਂਟਾਂ ਦਿੱਤੀਆਂ, ਜਿਹਦੇ ਕਰਕੇ ਜਿਹੜਾ ਹੈਗਾ ਫਤਿਹਗੜ੍ਹ ਸਾਹਿਬ ਡਿਸਟ੍ਰਿਕਟ ਅੱਜ ਨੁਹਾਰ ਤੇ ਹੈ, ਪਹਿਲੇ ਨੰਬਰ ਤੇ ਹੈ। ਮੈਂ ਉਹਨਾਂ ਨੂੰ ਜੀ ਆਇਆਂ ਕਹਿੰਦਾ ਵੀ ਸਾਰੀ ਸੰਗਤ ਨੂੰ ਵੀ ਅਪੀਲ ਕਰਦਾ ਔਰ ਸਾਰੇ ਡਿਪੂ ਹੋਲਡਰ ਭਰਾਵਾਂ ਨੂੰ ਵੀ ਅਪੀਲ ਕਰਦਾ ਵੀ ਆਪਣੇ ਰਿਸ਼ਤੇਦਾਰਾਂ ਨੂੰ ਵੀ ਅੱਗੇ ਕਹਿਣ ਵੀ ਡਾਕਟਰ ਅਮਰ ਸਿੰਘ ਨੂੰ ਖੁੱਲ੍ਹ ਕੇ ਉਹਨਾਂ ਦੀ ਮਦਦ ਕਰਨ ਤੇ ਤਾਂ ਕਿ ਉਹ ਫੇਰ ਦੁਬਾਰਾ MP ਬਣਨ ਤੇ ਸਾਡੇ ਜ਼ਿਲ੍ਹੇ ਦੀ ਨੁਹਾਰ ਬਦਲਣ।
ਡਾ.ਅਮਰ ਸਿੰਘ ਜੀ ਨੂੰ ਤੁਸੀਂ ਹੋਰ ਕੈਂਡੀਡੇਟਾਂ ਨਾਲੋਂ ਵੱਖਰਾ ਕਿਵੇਂ ਦੇਖਦੇ ਹੋ?
ਵੱਖਰਾ ਇਸ ਕਰਕੇ ਸਮਝਦੇ ਹਾਂ ਵੀ ਉਹ ਸਾਡੇ ਵਿੱਚ ਪਹਿਲਾਂ ਵਿਚਰੇ ਹੋਏ ਆ ਔਰ ਉਹ ਬਹੁਤ ਹੀ ਵਧੀਆ ਬੰਦੇ ਆ ਔਰ ਸਾਡੇ ਕੰਮ ਆਉਂਦੇ ਰਹੇ ਆ, ਇਸ ਕਰਕੇ ਅਸੀਂ ਉਹਨਾਂ ਨੂੰ ਜ਼ਿਆਦਾ ਪਸੰਦ ਕਰਦੇ।
ਅੱਛਾ ਜੀ। ਤੁਸੀਂ ਅਮਰ ਸਿੰਘ ਜੀ ਨੂੰ ਬਾਕੀ ਕੈਂਡੀਡੇਟਾਂ ਨਾਲੋਂ ਵੱਖਰਾ ਕਿਵੇਂ ਦੇਖਦੇ ਹੋ?
ਅਸੀਂ ਇਸ ਕਰਕੇ ਉਹਨਾਂ ਨੂੰ ਵੱਖਰਾ ਦੇਖਦੇ ਹਾਂ ਕਿ ਉਹਨਾਂ ਦੀ ਜਿਹੜੀ ਕੁਆਲੀਫਿਕੇਸ਼ਨ ਹੈ, ਜਿਹੜਾ ਅੱਜ ਦਾ ਵੋਟਰ ਹੈ ਉਹ ਸੂਝਵਾਨ ਵੋਟਰ ਹੈ, ਕਿਉਂਕਿ ਸਾਨੂੰ ਲੋਕਤੰਤਰ ਦੇ ਵਿੱਚ ਜਿਹੜਾ VOTING ਦਾ ਰਾਈਟ ਮਿਲਿਆ ਸੀ ਕਿ ਅਸੀਂ ਜਿਹੜੀ ਸਰਕਾਰ ਬਣਾਉਣੀ ਹੈ ਲੋਕਤੰਤਰ ਦੇ ਵਿੱਚ, for the people, of the people and by the people. ਸੋ ਜੇ ਡਾਕਟਰ ਅਮਰ ਸਿੰਘ ਜੀ ਦੀ ਕੁਆਲੀਫਿਕੇਸ਼ਨ ਬਾਰੇ ਗੱਲ ਕਰੀਏ, ਇੱਕ ਗਰੀਬ ਪਰਿਵਾਰ ਚੋਂ ਉੱਪਰ ਉੱਠ ਕੇ ਉਹਨਾਂ ਨੇ MBBS ਕੀਤੀ। MBBS ਕਰਨ ਤੋਂ ਬਾਅਦ ਉਹਨਾਂ ਨੇ ਆਪਣੀ ਸਰਵਿਸ ਕਰਨ ਦੇ ਦੌਰਾਨ ਡਿਪਟੀ ਕਮਿਸ਼ਨਰ IAS ਦਾ ਐਗਜ਼ਾਮ ਕੀਤਾ। ਉਸ ਤੋਂ ਬਾਅਦ ਚੀਫ ਸੈਕਟਰੀ ਮੱਧ ਪ੍ਰਦੇਸ਼ ਦੇ ਵਿੱਚ ਲਗਭਗ 10 ਸਾਲ ਰਹੇ ਤੇ ਫੂਡ ਕਾਰਪੋਰੇਸ਼ਨ ਆਫ ਇੰਡੀਆ ਦੇ ਵਿੱਚ ਬਤੌਰ ਉਹ ਚੇਅਰਮੈਨ ਅਪੁਆਇੰਟ ਹੋਏ। ਉਸ ਤੋਂ ਬਾਅਦ ਉਹਨਾਂ ਨੇ ਇਸ ਸ਼ਹੀਦਾਂ ਦੀ ਪਾਵਨ ਧਰਤੀ ਤੇ ਪਿਛਲੇ 5 ਸਾਲਾਂ ਵਿੱਚ ਜਿਹੜੇ ਕੰਮ ਕੀਤੇ ਨੇ, ਮੈਂ ਕਹਿੰਦਾ ਮੈਨੂੰ ਵੀ ਲਗਭਗ ਇਸ ਲਾਈਨ 'ਚ ਪਏ ਨੂੰ 30 ਸਾਲ ਹੋ ਗਏ, ਕਿਸੇ ਨੇ ਵੀ ਇੰਨਾ ਵਰਕ ਨਹੀਂ ਕੀਤਾ ਹੋਣਾ। ਚਾਹੇ ਆਪਾਂ ਰੇਲਵੇ ਸਟੇਸ਼ਨ ਦੀ ਗੱਲ ਕਰੀਏ, ਚਾਹੇ ਅੰਬੇ ਮਾਜਰੇ ਵਾਲੇ ਪੁਲ ਦੀ ਗੱਲ ਕਰੀਏ, ਚਾਹੇ ਹੈਰੀਟੇਜ ਡਿਪਾਰਟਮੈਂਟ ਤੋਂ ਫੰਡਸ ਪ੍ਰੋਵਾਈਡ ਕਰਕੇ ਉਹਨਾਂ ਦਾ ਕੰਮਾਂ ਦੀ ਗੱਲ ਹੋਵੇ, ਇਸ ਤੋਂ ਇਲਾਵਾ ਹੋਰ ਇਹ ਸਾਡੇ ਹਲਕੇ ਦੇ ਨੇ, ਚਾਹੇ ਏਅਰਪੋਰਟ ਦੀ ਗੱਲ ਹੋਵੇ, ਜਿਹੜਾ ਹਵਾਰੇ ਵਾਲਾ ਏਅਰਪੋਰਟ ਹੈ, ਤੇ ਹੋਰ ਬਹੁਤ ਸਾਰੇ ਕੰਮ ਉਹਨਾਂ ਨੇ ਕੀਤੇ ਨੇ।
ਅੱਛਾ ਜੀ। ਹਾਂਜੀ। ਤੇ ਹੁਣ ਅਪੀਲ ਕਰ ਦਿਓ ਜਨਤਾ ਨੂੰ ਅਮਰ ਸਿੰਘ।
ਮੇਰੀ ਸਾਰੇ ਸਮੂਹ ਫਤਿਹਗੜ੍ਹ ਸਾਹਿਬ ਦੀ ਜਿਹੜੀ ਪਾਵਨ ਧਰਤੀ ਹੈ, ਸ਼ਹੀਦਾਂ ਦੀ ਇਸ ਪਾਵਨ ਧਰਤੀ ਤੇ ਜਿੰਨੇ ਵੀ ਵਸਿੰਦੇ ਹੈ, ਜਿੰਨੇ ਵੀ 9 ਹਲਕਿਆਂ ਦੇ ਸੂਝਵਾਨ ਵੋਟਰ ਹੈ, ਉਹਨਾਂ ਨੂੰ ਮੇਰੀ ਹੱਥ ਜੋੜ ਕੇ ਅਪੀਲ ਹੈ ਕਿ ਆਉਣ ਵਾਲੀ 1 ਤਰੀਕ ਨੂੰ ਆਪਾਂ 1 ਨੰਬਰ ਦਾ ਬਟਨ ਦਬਾ ਕੇ ਡਾਕਟਰ ਅਮਰ ਸਿੰਘ ਜੀ ਨੂੰ 1 ਨੰਬਰ ਤੇ ਲਿਆਉਣਾ ਹੈ। ਅਜਿਹਾ ਕੈਂਡੀਡੇਟ ਥਰੂ ਆਊਟ ਪੰਜਾਬ ਕੋਈ ਵੀ ਨਹੀਂ ਹੋਊਗਾ ਤੇ ਸੈਂਟਰ ਦੀ ਸਰਕਾਰ ਬਣਨ ਤੇ ਇਹ ਪਹਿਲੀ ਉਹਦੇ ਵਿੱਚ ਮੰਤਰੀ ਬਣਨਗੇ। ਅੱਜ ਪ੍ਰਿਯੰਕਾ ਗਾਂਧੀ ਜੀ ਨੇ ਵੀ ਖੰਨੇ ਦੇ ਵਿੱਚ ਇਹ ਅਨਾਉਂਸ ਕਰਿਆ। ਸੋ ਆਪਾਂ ਸਮਾਂ ਨਾ ਗਵਾਈਏ, ਆਪਣੇ ਏਰੀਏ ਦੀ ਬਿਹਤਰੀ ਵਾਸਤੇ, ਏਰੀਏ ਦੀ ਖੁਸ਼ਹਾਲੀ ਵਾਸਤੇ ਆਉਣ ਵਾਲੀ 1 ਤਰੀਕ ਨੂੰ ਡਾਕਟਰ ਅਮਰ ਸਿੰਘ ਜੀ ਨੂੰ ਵੋਟਾਂ ਪਾ ਕੇ ਜਿਤਾਈਏ।